ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜੁਨ ਕਾਇਆ ਪਲਟ ਕੇ, ਮੂਰਤ ਹਰਗੋਬਿੰਦ ਸਵਾਰੀ। ਚੱਲੇ ਪੀੜੀ ਸੋਢੀਆਂ, ਰੂਪ ਦਿਖਾਵਣ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ, ਵਡ ਜੋਧਾ ਬਹੁ ਪਰ ਉਪਕਾਰੀ। ਪੁੱਛਣ ਸਿੱਖ ਅਰਦਾਸ ਕਰ, ਛੇ ਮਹਿਲਾਂ ਤੱਕ ਦਰਸ ਨਿਹਾਰੀ। ਅਗਮ ਅਗੋਚਰ ਸਤਿਗੁਰੂ ਬੋਲੇ, ਮੁਖ ਤੇ ਸੁਨੋ ਸੰਸਾਰੀ। ਕਲਯੁਗ ਪੀੜੀ ਸੋਢੀਆਂ, ਨਿਹਚਲ ਨੀਵ ਸਾਰ ਖਿਲਾਰੀ। ਜੁਗ ਜੁਗ ਸਤਿਗੁਰ ਤਾਰੇ ਅਵਤਾਰੀ। ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਮਹਾਰਾਜ ਜੀ ਨਿਹਾਲ ਕਰ ਰਹੇ ਨੇ। ਆਪਣੀ ਸੱਤ ਹਜ਼ਾਰ ਫੌਜ ਦੀ ਤਬਾਹੀ ਅਤੇ ਸਿਪਾਹ ਸਲਾਰ ਮੁਖਲਿਸ ਖਾਂ ਦੇ ਮਰ ਜਾਣਾ ਸੁਣ ਕੇ ਬਾਦਸ਼ਾਹ ਨੂੰ ਚਿੰਤਾ ਲੱਗ ਗਈ ਵੀ ਇਸ ਤਰ੍ਹਾਂ ਹੀ ਸ਼ਕਤੀਸ਼ਾਲੀ ਹੋ ਕੇ ਕਿਸੇ ਦਿਨ ਗੁਰੂ ਕਿਸੇ ਦੇਸ਼ ਤੇ ਕਬਜ਼ਾ ਕਰ ਲਵੇਗਾ, ਇਹਦਾ ਹੁਣੇ ਹੀ ਕੋਈ ਪ੍ਰਬੰਧ ਕਰਨਾ ਚਾਹੀਦਾ। ਇਹ ਵਿਚਾਰ ਕਰਕੇ ਬਾਦਸ਼ਾਹ ਨੇ ਉਸੇ ਸਮੇਂ ਹੀ ਆਪਣੇ ਸਾਰੇ ਵਜ਼ੀਰਾਂ, ਸਲਾਹਕਾਰ, ਉਮਰਾਵਾਂ ਨੂੰ ਸੱਦ ਕੇ ਆਖਿਆ ਵੀ ਤੁਸਾਂ ਗੁਰੂ ਦੀ ਗੱਲ ਸੁਣ ਲਈ ਹੋਵੇਗੀ, ਉਹਨੇ ਸਾਡੀ ਸਾਰੀ ਸੱਤ ਹਜ਼ਾਰ ਸੈਨਾ ਜਿਹੜੀ ਮੁਖਲਸ ਖਾਨ ਨਾਲ ਭੇਜੀ ਸੀ ਉਹਨੂੰ ਤਬਾਹ ਕਰ ਦਿੱਤਾ। ਹੁਣ ਇੱਕ ਤਕੜੀ ਸ਼ਸਤਰਬੰਦ ਫੌਜ ਲੈ ਕੇ ਜਾਓ, ਗੁਰੂ ਨੂੰ ਫੜ ਕੇ ਲਿਆਓ ਜਾਂ ਉੱਥੇ ਯੁੱਧ ਵਿੱਚ ਮਾਰ ਦਿਓ। ਉਹਨੂੰ ਬਾਦਸ਼ਾਹ ਨਾਲ ਝਗੜਾ ਕਰਨ ਦਾ ਪਤਾ ਲੱਗ ਜਾਵੇ। ਬਾਦਸ਼ਾਹ ਦੀ ਗੱਲ ਸੁਣ ਕੇ ਜਦੋਂ ਸਾਰਿਆਂ ਨੇ ਇਹਦੀ ਪ੍ਰੋੜਤਾ ਕਰ ਦਿੱਤੀ ਤਾਂ ਵਜ਼ੀਰ ਖਾਨ ਦਾ ਬਾਦਸ਼ਾਹ ਸਲਾਮਤ, ਜਿਸ ਬਾਜ ਪਿੱਛੇ ਤੁਸਾਂ ਗੁਰੂ ਨਾਲ ਝਗੜਾ ਕੀਤਾ, ਉਸ ਵਰਗੇ ਤੁਸੀਂ ਹਜ਼ਾਰ ਬਾਜ ਹੋਰ ਦੇਸ਼ਾਂ ਤੋਂ ਮੰਗਵਾ ਸਕਦੇ ਹੋ। ਇਹ ਮਾਮੂਲੀ ਜਿਹੀ ਗੱਲ ਪਿੱਛੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਗੱਦੀ ਨਾਲ ਝਗੜਾ ਨਹੀਂ ਵਧਾਉਣਾ ਚਾਹੀਦਾ। ਆਪ ਜੀ ਨੂੰ ਪਤਾ ਹੈ ਵੀ ਜਦੋਂ ਇਹਨਾਂ ਨੂੰ ਆਪਦੇ ਪਿਤਾ ਨੇ ਚੰਦੂ ਦੀ ਚੁੱਕਣਾ ਕਰਕੇ ਗਵਾਲੀਅਰ ਦੇ ਕਿਲ੍ਹੇ ਵਿੱਚ ਚਾਲੀ ਦਿਨਾਂ ਵਾਸਤੇ ਭੇਜ ਦਿੱਤਾ ਸੀ, ਫਿਰ ਜਦੋਂ ਚਾਲੀ ਦਿਨ ਬੀਤਣ ਉਪਰੰਤ ਗੁਰੂ ਜੀ ਨੂੰ ਛੱਡਿਆ ਗਿਆ ਤਾਂ ਰਾਤ ਸਮੇਂ ਦੋ ਸ਼ੇਰ ਬਾਦਸ਼ਾਹ ਦੀ ਛਾਤੀ ਉੱਤੇ ਚੜ੍ਹ ਜਾਂਦੇ ਸਨ। ਫਿਰ ਜਦੋਂ ਡਰ ਕੇ ਬਾਦਸ਼ਾਹ ਗੁਰੂ ਜੀ ਨੂੰ ਯਾਦ ਕਰਦਾ ਸੀ, ਗੁਰੂ ਜੀ ਆਪਣੇ ਰੁਮਾਲੇ ਦੇ ਇਸ਼ਾਰੇ ਨਾਲ ਸ਼ੇਰਾਂ ਨੂੰ ਪਿੱਛੇ ਢਾਹ ਦਿੰਦੇ ਸਨ। ਇਹ ਅਜ਼ਮਤ ਵੇਖ ਕੇ ਬਾਦਸ਼ਾਹ ਨੇ ਗੁਰੂ ਜੀ ਨੂੰ ਕਿਲ੍ਹੇ ਵਿੱਚੋਂ ਸਦਵਾ ਲਿਆ ਸੀ ਔਰ ਗੁਰੂ ਜੀ ਨੇ ਆਪਣੇ ਨਾਲ ਬਵੰਜਾ ਰਾਜਪੂਤ ਰਾਜੇ ਜਿਹੜੇ ਕਿਲ੍ਹੇ ਵਿੱਚ ਕੈਦ ਸਨ, ਉਹ ਵੀ ਬੰਦ ਖਲਾਸ ਕਰਾ ਦਿੱਤੇ ਸਨ। ਬਾਦਸ਼ਾਹ ਨੇ ਚੰਦੂ ਦੀਵਾਨ ਨੂੰ ਵੀ, ਜਿਨੇ ਇਹਨਾਂ ਦੇ ਪਿਤਾ ਜੀ ਨੂੰ ਨਿਰਦੋਸ਼ ਸ਼ਹੀਦ ਕਰਵਾ ਦਿੱਤਾ ਸੀ, ਇਹਨਾਂ ਦੇ ਹਵਾਲੇ ਕਰ ਦਿੱਤਾ ਸੀ। ਪੀਰ ਮੀਆਂ ਮੀਰ ਜੀ ਪਾਸੋਂ ਵੀ ਆਪ ਗੁਰੂ ਜੀ ਦੀ ਮਹਿਮਾ ਸੁਣ ਚੁੱਕੇ ਹੋ। ਇਸ ਲਈ ਮੈਂ ਇਹੀ ਬੇਨਤੀ ਕਰਦਾ ਹਾਂ ਕਿ ਗੁਰੂ ਜੀ ਨਾਲ ਆਪ ਜੀ ਨੂੰ ਝਗੜਾ ਵਧਾਉਣਾ ਨਹੀਂ ਚਾਹੀਦਾ। ਕਿੰਚਤ ਬੇਗ ਆਂਦਾ ਗੁਰੂ ਜੀ ਸੁਲ੍ਹਾ ਕੁਨ ਹਨ, ਮੁਲਕ ਵਿੱਚ ਫਤੂਰ ਨਹੀਂ ਪਾਉਣਾ ਚਾਹੁੰਦੇ। ਪਰ ਮੈਂ ਇਹ ਵੀ ਸੁਣਿਆ ਕਿ ਗੁਰੂ ਜੀ ਅੰਮ੍ਰਿਤਸਰ ਛੱਡ ਕੇ ਕਿਸੇ ਹੋਰ ਪਾਸੇ ਚਲੇ ਗਏ ਨੇ। ਬਾਦਸ਼ਾਹ ਨੇ ਕਿੰਚਤ ਬੇਗ ਤੋਂ ਸੁਣ ਕੇ ਆਖਿਆ ਵੀ ਇਹ ਚੰਗੀ ਗੱਲ ਹੈ ਕਿ ਉਹ ਅੰਮ੍ਰਿਤਸਰ ਛੱਡ ਕੇ ਚਲੇ ਗਏ ਨੇ, ਫਿਰ ਕੋਈ ਹਰਜ ਨਹੀਂ, ਉਹਨਾਂ ਦਾ ਪਿੱਛਾ ਕਰਕੇ ਵਿਅਰਥ ਆਦਮੀ ਨਹੀਂ ਮਰਵਾਉਣੇ ਚਾਹੀਦੇ। ਇਸ ਤਰ੍ਹਾਂ ਕਰਕੇ ਬਾਦਸ਼ਾਹ ਨੇ ਮਾਮਲਾ ਖਤਮ ਕਰ ਦਿੱਤਾ। ਮਹਾਰਾਜ ਜੀ ਬੀਬੀ ਵੀਰੋ ਦਾ ਵਿਆਹ ਕਰਕੇ ਤਰਨ ਤਾਰਨ ਦੇ ਰਸਤੇ ਪਰਿਵਾਰ ਸਹਿਤ ਗੋਇੰਦਵਾਲ ਪਹੁੰਚ ਗਏ। ਗੋਇੰਦਵਾਲ ਦੋ ਦਿਨ ਵਿਸਰਾਮ ਕਰਕੇ ਆਪ ਆਪਣੇ ਯੋਧਿਆਂ ਨਾਲ ਕਰਤਾਰਪੁਰ ਚਲੇ ਗਏ ਅਤੇ ਪਰਿਵਾਰ ਨੂੰ ਬਾਬਾ ਸੁੰਦਰ ਦਾਸ ਜੀ ਪਾਸ ਗੋਇੰਦਵਾਲ ਹੀ ਰਹਿਣ ਦਿੱਤਾ। ਬਾਬਾ ਸੁੰਦਰ ਬਾਬਾ ਮੋਹਰੀ ਜੀ ਦੇ ਸੁਪੁੱਤਰ, ਬਾਬਾ ਆਨੰਦ ਜੀ ਦਾ ਪੁੱਤਰ ਸੀ। ਰਾਮਕਲੀ ਸੱਦ ਬਾਣੀ ਇਹਨਾਂ ਦੀ ਰਚਨਾ ਹੈ।
ਜਦੋਂ ਗੁਰੂ ਜੀ ਕਰਤਾਰਪੁਰ ਪਹੁੰਚ ਗਏ ਤਾਂ ਆਪ ਜੀ ਦੇ ਦਰਸ਼ਨ ਕਰਕੇ ਮਾਤਾ ਕੌਲਾਂ ਬੜੀ ਪ੍ਰਸੰਨ ਹੋਈ। ਉਹ ਆਂਹਦੀ, ਮਹਾਰਾਜ ਜੀ, ਆਪ ਜੀ ਨੇ ਬੜੀ ਕਿਰਪਾ ਕਰਕੇ ਮੈਨੂੰ ਮੇਰੇ ਅੰਤ ਸਮੇਂ ਦਰਸ਼ਨ ਦਿੱਤੇ ਨੇ। ਮੇਰਾ ਅੰਤ ਸਮਾਂ ਆ ਗਿਆ, ਆਪ ਜੀ ਇਸ ਸਮੇਂ ਦਰਸ਼ਨ ਕਰਕੇ ਮੇਰਾ ਜਨਮ ਮਰਨ ਮਿਟ ਗਿਆ। ਗੁਰੂ ਜੀ ਨੇ ਕੌਲਾਂ ਨੂੰ ਆਖਿਆ, ਕੋਈ ਚਿੰਤਾ ਨਾ ਕਰ, ਅਸੀਂ ਤੇਰੇ ਪਾਸ ਹੀ ਹਾਂ। ਮਾਤਾ ਕੌਲਾਂ ਪਾਸੋਂ ਉੱਠ ਕੇ ਗੁਰੂ ਜੀ ਆਪਣੇ ਸਥਾਨ ਤੇ ਆਏ ਸਨ। ਕਰਤਾਰਪੁਰ ਦੇ ਕੁਛ ਆਦਮੀਆਂ ਨੇ ਆ ਕੇ ਗੁਰੂ ਜੀ ਨੂੰ ਮੱਥਾ ਟੇਕਿਆ, ਬੇਨਤੀ ਕੀਤੀ, ਮਹਾਰਾਜ ਜੀ, ਇੱਥੇ ਜੰਗਲ ਵਿੱਚ ਇੱਕ ਸ਼ੇਰ ਰਹਿੰਦਾ ਜੋ ਪਿੰਡ ਦੇ ਮਾਲ ਡੰਗਰ ਦਾ ਬਹੁਤ ਨੁਕਸਾਨ ਕਰਦਾ। ਆਪ ਕਿਰਪਾ ਕਰਕੇ ਸਾਨੂੰ ਸ਼ਿਕਾਰ ਕਰਕੇ ਇਹਨੂੰ ਮਾਰਨਾ ਚਾਹੀਦਾ। ਨਗਰ ਨਿਵਾਸੀ ਇਸ ਦੇ ਪਾਸੋਂ ਬਹੁਤ ਦੁਖੀ ਨੇ। ਨਗਰ ਵਾਸੀਆਂ ਦੀ ਬੇਨਤੀ ਸੁਣ ਕੇ ਗੁਰੂ ਜੀ ਆਪਣੇ ਸੂਰਮਿਆਂ ਨੂੰ ਨਾਲ ਲੈ ਕੇ ਉਸੇ ਸਮੇਂ ਜੰਗਲ ਨੂੰ ਚੱਲ ਪਏ। ਜੰਗਲ ਵਿੱਚ ਕੁਝ ਦੂਰ ਜਾ ਕੇ ਜਦੋਂ ਆਪ ਜੀ ਨੂੰ ਸ਼ਿਕਾਰੀਆਂ ਨੇ ਦੱਸਿਆ ਵੀ ਸ਼ੇਰ ਇੱਕ ਝੰਗੀ ਵਿੱਚ ਸੁੱਤਾ ਹੋਇਆ, ਆਪ ਜੀ ਨੇ ਉਹਨਾਂ ਨੂੰ ਆਖਿਆ, ਤੁਸੀਂ ਚੁੱਪ ਕਰਕੇ ਦੂਰ ਹੀ ਖੜ੍ਹੇ ਰਹੋ, ਅਸੀਂ ਇਕੱਲੇ ਜਾ ਕੇ ਇਹਨੂੰ ਜਗਾਉਂਦੇ ਹਾਂ। ਤਦ ਗੁਰੂ ਜੀ ਇਕੱਲੇ ਢਾਲ ਤਲਵਾਰ ਲੈ ਕੇ ਘੋੜੇ ਤੋਂ ਉਤਰ ਕੇ ਉੱਥੇ ਚਲੇ ਗਏ ਜਿੱਥੇ ਸ਼ੇਰ ਸੁੱਤਾ ਹੋਇਆ ਸੀ। ਗੁਰੂ ਜੀ ਨੇ ਨੇੜੇ ਜਾ ਕੇ ਸ਼ੇਰ ਨੂੰ ਲਲਕਾਰਿਆ। ਲਲਕਾਰ ਸੁਣ ਕੇ ਸ਼ੇਰ ਨੇ ਉੱਠ ਕੇ ਬੜੇ ਜ਼ੋਰ ਦੀ ਭਬਕ ਮਾਰੀ, ਜਿਸ ਨਾਲ ਦੂਰ ਦੂਰ ਦੇ ਜਾਨਵਰ ਵੀ ਡਰ ਗਏ। ਫਿਰ ਸ਼ੇਰ ਨੇ ਸਾਹਮਣੇ ਹੋ ਕੇ ਗੁਰੂ ਜੀ ਨੂੰ ਵੇਖਿਆ, ਇੱਕਦਮ ਹੀ ਟੱਪ ਕੇ ਆਪ ਜੀ ਉੱਪਰ ਆਣ ਪਿਆ। ਗੁਰੂ ਜੀ ਨੇ ਛਿਨ ਵਿੱਚ ਹੀ ਸ਼ੇਰ ਆਸਣ ਬੈਠ ਕੇ ਖੱਬੇ ਹੱਥ ਨਾਲ ਸ਼ੇਰ ਅੱਗੇ ਢਾਲ ਕਰਕੇ ਉਹਦੇ ਵਾਰ ਨੂੰ ਰੋਕ ਲਿਆ ਤੇ ਸੱਜੇ ਹੱਥ ਨਾਲ ਉਹਦੇ ਪੇਟ ਵਿੱਚ ਤਲਵਾਰ ਫੇਰ ਕੇ ਉੱਥੇ ਹੀ ਢੇਰੀ ਕਰ ਦਿੱਤਾ। ਇਹ ਕੌਤਕ ਵੇਖ ਕੇ ਗੁਰੂ ਜੀ ਦੇ ਸਾਥੀਆਂ ਨੇ ਖੁਸ਼ੀ ਦੇ ਜੈਕਾਰੇ ਛੱਡੇ। ਸ਼ੇਰ ਦੇ ਮੁਰਦਾ ਸਰੀਰ ਨੂੰ ਚੁੱਕ ਕੇ ਪਿੰਡ ਲੈ ਆਂਦਾ। ਜਦੋਂ ਸ਼ੇਰ ਨੂੰ ਮਾਰ ਕੇ ਗੁਰੂ ਜੀ ਘਰ ਆਏ, ਉਸ ਸਮੇਂ ਦੋ ਘੜੀਆਂ ਦਿਨ ਰਹਿੰਦਾ ਸੀ। ਗੁਰੂ ਜੀ ਕੌਲਾਂ ਦਾ ਅੰਤ ਸਮਾਂ ਵੇਖ ਕੇ ਉਹਦੇ ਪਾਸ ਚਲੇ ਗਏ। ਕੌਲਾਂ ਅੱਗੇ ਗੁਰ ਗੁਰੂ ਜੀ ਦੇ ਚਰਨਾਂ ਦੇ ਧਿਆਨ ਵਿੱਚ ਸਮਾਧੀ ਲਾ ਕੇ ਬੈਠੀ ਹੋਈ ਸੀ।
ਗੁਰੂ ਜੀ ਨੇ ਕੌਲਾਂ ਦੇ ਸਿਰ ਤੇ ਹੱਥ ਰੱਖ ਕੇ ਉਹਨੂੰ ਆਖਿਆ, ਸਤਿਨਾਮ ਆਖੋ। ਕੌਲਾਂ ਨੇ ਅੱਖਾਂ ਖੋਲ੍ਹ ਕੇ ਗੁਰੂ ਜੀ ਨੂੰ ਵੇਖਿਆ, ਸਤਿਨਾਮ ਆਖ ਕੇ ਗੁਰੂ ਜੀ ਦੇ ਚਰਨਾਂ ਤੇ ਸਿਰ ਰੱਖ ਕੇ ਮੱਥਾ ਟੇਕਿਆ। ਗੁਰੂ ਜੀ ਨੇ ਉਹਨੂੰ ਸਨਮੁਖ ਕਰਕੇ ਆਖਿਆ, ਤੇਰਾ ਜੀਵਨ ਹੁਣ ਕੇਵਲ ਚਾਰ ਘੜੀ ਰਹਿ ਗਿਆ। ਸਰੀਰ ਕੱਚੇ ਪਾਜ ਵਾਂਗੂ ਥਿਰ ਨਹੀਂ ਰਹਿੰਦਾ। ਜੋ ਕੁਝ ਵੀ ਸੰਸਾਰ ਵਿੱਚ ਦਿਸ ਰਿਹਾ ਹੈ ਸਭ ਨਾਸਵੰਤ ਹੈ। ਕੇਵਲ ਆਤਮਾ, ਆਪਣਾ ਆਤਮਾ ਹੀ ਅਬਿਨਾਸੀ ਹੈ ਜੋ ਸਦਾ ਰਹਿੰਦਾ। ਇਸ ਕਰਕੇ ਸਮੇਂ ਨੂੰ, ਇਸ ਸਮੇਂ ਤੋਂ ਸਰੀਰ ਨੂੰ ਮਿੱਥਿਆ ਜਾਣ ਕੇ ਆਪਣੇ ਆਤਮ ਸਰੂਪ ਵਿੱਚ ਬਿਰਤੀ ਨੂੰ ਜੋੜ ਲੈ, ਤੇਰਾ ਜਨਮ ਮਰਨ ਮਿਟ ਜਾਏਗਾ। ਇਸ ਤਰ੍ਹਾਂ ਜਦੋਂ ਕੌਲਾ ਨੇ ਆਪਣੇ ਅੰਦਰ ਬਿਰਤੀ ਟਿਕਾ ਲਈ, ਉਹਨੂੰ ਤਤਛਣ ਆਪਣਾ ਸਰੂਪ ਦਿਸ ਪਿਆ। ਗੁਰੂ ਜੀ ਦੀ ਕਿਰਪਾ ਨਾਲ ਬ੍ਰਹਮ ਗਿਆਨ ਪ੍ਰਾਪਤ ਹੋ ਗਿਆ ਔਰ ਕੌਲਾ ਇਸ ਦਸ਼ਾ ਵਿੱਚ ਹੀ ਸਮਾਧੀ ਸਥਿਤ ਹੋ ਕੇ ਸਰੀਰ ਤਿਆਗ ਕੇ ਸੱਚਖੰਡ ਚਲੀ ਗਈ। ਕਰਤਾਰਪੁਰ ਵਿੱਚ ਨਿਵਾਸ ਸਮੇਂ ਗੁਰੂ ਜੀ ਦੋ ਵੇਲੇ ਦੀਵਾਨ ਸਜਾਏ। ਬਾਹਰੋਂ ਦੂਰ ਦੂਰ ਤੋਂ ਸੰਗਤਾਂ ਆਉਂਦੀਆਂ, ਸਤਿਨਾਮ ਦਾ ਉਪਦੇਸ਼ ਦੇ ਕੇ ਮਹਾਰਾਜ ਜੀ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰਦੇ।